ਇਹ ludhiana ਦੇ ਜਿਹੜਾ ਬੀਆਰਐਸ ਨਗਰ ਇਲਾਕੇ ਦਾ FLY OVER ਆ, ਉਸ ਦੇ ਪੁਲ ਹੇਠਾਂ ਜਿਹੜਾ ਵਾ ਇਸ ਤਰ੍ਹਾਂ ਦੇ ਚਾਰ ਮੈਦਾਨ ਜਿਹੜੇ ਨੇ ਤਿਆਰ ਕੀਤੇ ਗਏ ਨੇ। ਤਿੰਨ ਜਿਹੜੇ ਨੇ ਬੈਡਮਿੰਟਨ ਦੇ ਗਰਾਊਂਡ ਤਿਆਰ ਕੀਤੇ ਗਏ ਨੇ, ਇੱਕ ਜਿਹੜਾ ਵਾ ਬਾਸਕਟਬਾਲ ਦਾ ਗਰਾਊਂਡ ਤਿਆਰ ਕੀਤਾ ਗਿਆ ਵਾ। ਤੇ ਅੰਦਰ ਡੈਕੋਰੇਸ਼ਨ ਕੀਤੀ ਗਈ ਹੈ। ਆਸ-ਪਾਸ ਪੁਲ ਦੇ ਹੇਠਾਂ ਜਿਹੜੇ ਨੇ ਫਲਾਵਰ ਲਗਾਏ ਗਏ ਨੇ, ਪੌਦੇ ਲਗਾਏ ਗਏ ਨੇ। ਰੰਗੀਨ ਜਿਹੜਾ ਵਾ ਇਹਨਾਂ ਪਾਰਕ ਰੰਗੀਨ ਕੀਤਾ ਗਿਆ ਵਾ, ਇਹ ਕਲਰਫੁਲ ਪਾਰਕ ਕੀਤਾ ਗਿਆ ਵਾ। ਇੱਥੇ ਲਾਈਟਿੰਗ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਵਾ। ਕਿਸੇ ਵੀ ਸਮੇਂ ਆ ਕੇ ਤੁਸੀਂ ਇਸ ਮੈਦਾਨ ਦੇ ਵਿੱਚ ਖੇਡ ਸਕਦੇ ਹੋ।
अच्छा ग्राउंड है, काफ़ी लाइक हवा आई जा रही है, ऊपर से ओपन ग्राउंड है, जब खेलना चाहे आ सकते हैं। कोर्ट भी अच्छा बना हुआ है। ग्राउंड तो नहीं मिलता था, बट अच्छी बात है क्योंकि पास पास ही ग्राउंड्स बन गए अब। सरकार ने उधर भी एक बैडमिंटन कोर्ट बनाया तो अच्छी बात है।
बहुत अच्छा लग रहा है जी, बहुत अच्छा यहाँ पे एटमॉस्फेयर है खेलने के, बहुत मज़ा आता है, सारे दोस्त इकट्ठे होते हैं तो। के नीचे का एक ही एडवांटेज है, मेरे को लगता है धूप नहीं आती यहाँ पे, बंदा कम थकेगा, साथ में क्रॉस वेंटिलेशन अच्छी है तो बढ़िया मज़ा आता है। बड़ा प्लस पॉइंट है कि हमको रात को भी खेलने का मौका मिलता है और कहीं यहाँ पे ludhiana में मेरे को तो नहीं लगता कि है रात को खेलने का प्रबंध।
ludhiana ਦੇ FLY OVER ਦੇ ਥੱਲੇ ਖੇਲਾਂ ਦੇ ਮੈਦਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇਹ ludhiana ਦੇ ਜਿਹੜਾ ਬੀਆਰਐਸ ਨਗਰ ਇਲਾਕੇ ਦਾ FLY OVER ਆ, ਉਸ ਦੇ ਪੁਲ ਹੇਠਾਂ ਜਿਹੜਾ ਵਾ ਇਸ ਤਰ੍ਹਾਂ ਦੇ ਚਾਰ ਮੈਦਾਨ ਜਿਹੜੇ ਨੇ ਤਿਆਰ ਕੀਤੇ ਗਏ ਨੇ। ਤਿੰਨ ਜਿਹੜੇ ਨੇ ਬੈਡਮਿੰਟਨ ਦੇ ਗਰਾਊਂਡ ਤਿਆਰ ਕੀਤੇ ਗਏ ਨੇ, ਇੱਕ ਜਿਹੜਾ ਵਾ ਬਾਸਕਟਬਾਲ ਦਾ ਗਰਾਊਂਡ ਤਿਆਰ ਕੀਤਾ ਗਿਆ ਵਾ। ਤਾਂ ਇੱਥੇ ਬੱਚੇ ਆ ਕੇ ਜਿਹੜੇ ਸਟੂਡੈਂਟ ਨੇ ਉਹ ਫ੍ਰੀ ਦੇ ਵਿੱਚ ਖੇਡ ਸਕਦੇ ਨੇ। ਆਸ-ਪਾਸ ਜਿਹੜੀਆਂ ਜਾਲੀਆਂ ਲਗਾਈਆਂ ਗਈਆਂ ਨੇ, ਦੋਨਾਂ ਤਰਫ ਤੁਸੀਂ ਦੇਖ ਸਕਦੇ ਹੋ ਸੜਕ ਜਿਹੜੀ ਆ ਨਿਕਲਦੀ ਹੈਗੀ ਆ। ਇਹ ਜਾਲੀਆਂ ਇਸ ਕਰਕੇ ਤਾਂ ਕਿ ਕੋਈ ਵੀ ਬਾਲ ਜਾਂ ਤੁਸੀਂ ਕੁਝ ਵੀ ਖੇਡ ਰਹੇ ਹੋ ਤਾਂ ਇੱਥੋਂ ਬਾਹਰ ਨਾ ਜਾਵੇ। FLY OVER ਨੂੰ ਪੂਰੀ ਤਰ੍ਹਾਂ ਕਵਰ ਕੀਤਾ ਗਿਆ। ਖੂਬਸੂਰਤ ਜਿਹੜੀ ਹੈ ਇਸ ਦੇ ਅੰਦਰ ਡੈਕੋਰੇਸ਼ਨ ਕੀਤੀ ਗਈ ਹੈ। ਆਸ-ਪਾਸ ਪੁਲ ਦੇ ਹੇਠਾਂ ਜਿਹੜੇ ਨੇ ਫਲਾਵਰ ਲਗਾਏ ਗਏ ਨੇ, ਪੌਦੇ ਲਗਾਏ ਗਏ ਨੇ। ਰੰਗੀਨ ਜਿਹੜਾ ਵਾ ਇਹਨਾਂ ਪਾਰਕ ਰੰਗੀਨ ਕੀਤਾ ਗਿਆ ਵਾ, ਇਹ ਕਲਰਫੁਲ ਪਾਰਕ ਕੀਤਾ ਗਿਆ ਵਾ। ਇੱਥੇ ਲਾਈਟਿੰਗ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਵਾ। ਕਿਸੇ ਵੀ ਸਮੇਂ ਆ ਕੇ ਤੁਸੀਂ ਇਸ ਮੈਦਾਨ ਦੇ ਵਿੱਚ ਖੇਡ ਸਕਦੇ ਹੋ। ਤਾਂ ਸਟੂਡੈਂਟ ਜਿਹੜੇ ਨੇ ਇੱਥੇ ਖੇਡ ਰਹੇ ਨੇ। ਇਹ ਨਗਰ ਨਿਗਮ ਜਿਹੜਾ ਵਾ ਇੱਕ ਪ੍ਰੋਜੈਕਟ ਲੈ ਕੇ ਆਇਆ ਸੀ, ਜਿਸ ਦੇ ਅਧੀਨ ਜਿਹੜੇ ਪੁਲਾਂ ਦੇ ਹੇਠਾਂ ਜਿਹੜਾ ਵਾ ਇਸ ਤਰ੍ਹਾਂ ਦੇ ਗਰਾਊਂਡ ਜਿਹੜੇ ਨੇ, ਪਲੇ ਗਰਾਊਂਡ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਤਾਂ ਬੱਚਿਆਂ ਦੇ ਲਈ ਫੈਸਿਲਿਟੀ ਜਿਹੜੀ ਆ ਦਿੱਤੀ ਗਈ ਹੈ। ਦੱਸ ਦਈਏ ਕਿ ਲੁਧਿਆਣਾ ਇੱਕ ਵੱਡੀ ਆਬਾਦੀ ਵਾਲਾ ਏਰੀਆ ਹੈਗਾ ਵਾ, ਤਾਂ ਜਗ੍ਹਾ ਘੱਟ ਹੋਣ ਕਾਰਨ ਖੇਲਾਂ ਦੇ ਵੱਡੇ ਮੈਦਾਨ ਜਿਹੜੇ ਉਹ ਨਹੀਂ ਮਿਲਦੇ ਨੇ। ਤਾਂ ਇਸ ਤਰ੍ਹਾਂ ਦਾ ਇਹ ਕੁਝ ਆਈਡੀਆ ਜਿਹੜਾ ਵਾ ਗਵਰਨਮੈਂਟ ਵੱਲੋਂ ਪ੍ਰੋਜੈਕਟ ਲਿਆਂਦਾ ਗਿਆ ਸੀਗਾ। ਤਾਂ ਇਹ ਚਾਰ ਪ੍ਰੋਜੈਕਟ ਜਿਹੜੇ ਨੇ ਇਸ ਵਕਤ ਨਗਰ ਨਿਗਮ ਦੇ ਚੱਲ ਰਹੇ ਨੇ। ਡੀ ਜ਼ੋਨ ਦੇ ਬੈਕ ਸਾਈਡ ਤੇ ਇਸ ਤਰ੍ਹਾਂ ਦਾ ਇਹ ਪ੍ਰੋਜੈਕਟ ਜਿਹੜਾ ਤਿਆਰ ਕੀਤਾ ਗਿਆ ਸੀ। ਜਿਹੜੇ ਸਟੂਡੈਂਟ ਇੱਥੇ ਖੇਡ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। सर, यहाँ पे ये ग्राउंड ऐसे तैयार किए गए हैं, कैसा लग रहा है आपको? किस तरह की फैसिलिटी मिल रही है आपको?
अच्छा ग्राउंड है, काफ़ी लाइक हवा आई जा रही है, ऊपर से ओपन ग्राउंड है, जब खेलना चाहे आ सकते हैं। कोर्ट भी अच्छा बना हुआ है, तो लाइक गवर्नमेंट द्वारा भी बहुत अच्छा इनिशिएटिव है कि ग्राउंड भी बना दिया, क्योंकि वैसे ही ludhiana में कोर्ट्स नहीं है, तो अगर कोर्ट्स हमें मिल रहा है, ऊपर से हमें कुछ पे भी नहीं करना पड़ा, फ्री कोर्ट्स है, तो अच्छी लाइक चीज़ है।
समर किसी भी समय आप आकर खेल सकते हो यहाँ पे?
हाँ जी, जे कोई नहीं खेल रहा तो कोर्ट ਸਾਡਾ है, जब भी आने खेल सकते हैं।
ओके।
हाँ जी।
तो जैसे ये बने हुए हैं, ये ग्राउंड ऐसे बने हुए हैं, आपको कैसे पता चला? कितने अभी स्टूडेंट जो है आपके जैसे खेलने आते हैं यहाँ पे?
ये मेन अट्रैक्शन है, यहाँ से साउथ सिटी का रास्ता जाता है, तो मेनली गाड़ियाँ यहाँ से जाती रहती है, तो कोर्ट यहीं पर उन्होंने बना दिया, तो पता चल ही जाता है I guess.
तो लाइटिंग का भी प्रबंध किया गया है, लाइटिंग भी लगाई गई है मैदान में।
ये उधर स्विच बोर्ड ਹੈਗਾ, ਉਹਨੂੰ ਔਨ ਕਰ ਦੋ ਤੇ ਸਾਰੀ ਲਾਈਟें ऑन ਹੋ ਜਾਂਦੀ ਹੈ, ਤੇ ਜਦ ਵੀ खेलना है खेल सकते हो।
कोई ताला तो नहीं लगा, तो 24 आवर खेल सकते
हाँ जी, 24 आवर खेल सकते हैं, जब खेलने का मन हो आप खेल लो।
तो अभी ये कौन सी गेम आप ये बास्केटबॉल खेल रहे हो, तो कैसा लग रहा है कि जैसा कोई दूर जाके खेलना पड़ता था, इस तरह का कोई ग्राउंड मिल रहा था नजदीक में?
ग्राउंड तो नहीं मिलता था, बट अच्छी बात है क्योंकि पास पास ही ग्राउंड्स बन गए अब। सरकार ने उधर भी एक बैडमिंटन कोर्ट बनाया, तो अच्छी बात है।
तो आसपास ये जालियां लगाई गई हैं ताकि बॉल बाहर ना जाए।
हाँ जी, हाँ
तो पब्लिक भी देखती है आकर कुछ आसपास?
जी। अगर उनका मन होता है कभी कभी आ जाती है। मेनली तो लोग यहाँ से जा ही रहे होते हैं क्योंकि मेन रोड है ना। जे किसी ने देख नहीं नहीं, कुछ नहीं होता।
तो आपको डिस्टर्ब तो नहीं होता कुछ ऐसा?
ऊपर से हवा इतनी अच्छी चल रही होती है यहाँ पे, अच्छा लगता है खेल के बहुत।
और धूप से भी बचा रहता है कि धूप भी अगर आ जाए।
हाँ जी, हाँ जी, क्योंकि नीचे ही है ना एकदम FLY OVER के।
तो आसपास खूबसूरती बड़ी अच्छी दी गई है, फ्लावर लगाए गए, पौधे लगाए गए हैं जो पिलर के साथ, तो उसके बारे में क्या कहना चाहेंगे आप?
अच्छी बात है, मतलब ऐसा ग्राउंड मिलता नहीं है, साफ भी है, खूबसूरती भी अराउंड है, मेनली गाड़ियाँ भी जाती रहती है, तो हमको भी इनिशिएटिव मिलता है कि खेल लो अच्छे से।
ਤਾਂ ਬਿਲਕੁਲ ਸਟੂਡੈਂਟ ਜਿਵੇਂ ਕਿ ਦੱਸ ਰਹੇ ਨੇ ਇੱਥੇ ਖੇਡ ਰਹੇ ਨੇ, ਤਾਂ ਚੰਗਾ ਜਿਹੜਾ ਵਾ ਉਹ ਕਹਿ ਰਹੇ ਨੇ ਇੱਕ ਉਪਰਾਲਾ ਹੈਗਾ ਵਾ। ਤਾਂ ਇਸ ਤਰ੍ਹਾਂ ਦੇ ਮੈਦਾਨ ਜਿਹੜੇ ਦਿੱਤੇ ਗਏ ਨੇ, ਕਿਉਂਕਿ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗਰਾਊਂਡ ਆ ਉਹ ਨਹੀਂ ਹੈਗੇ ਨੇ, ਤਾਂ ਕਿ ਇਹ ਫੈਸਿਲਿਟੀ ਜਿਹੜੀ ਆ ਇਹਨਾਂ ਤੱਕ ਪ੍ਰੋਵਾਈਡ ਕਰਾਈ ਜਾਵੇ। ਤਾਂ ਇਹ ਸਟੂਡੈਂਟ ਇੱਥੇ ਖੇਡ ਰਹੇ ਨੇ, ਹੋਰ ਵੀ ਸਟੂਡੈਂਟ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਗੇਮ ਜਿਹੜੀ ਹੈ ਖੇਡ ਰਹੇ ਨੇ ਇਸ ਵਕਤ। ਤਾਂ ਜਿਵੇਂ ਦੱਸ ਰਹੇ ਨੇ ਕਿ ਲਾਈਟਿੰਗ ਦਾ ਖੂਬਸੂਰਤ ਪ੍ਰਬੰਧ ਕੀਤਾ ਗਿਆ ਵਾ, ਖੂਬਸੂਰਤ ਮੈਦਾਨ ਇਸ ਤਰ੍ਹਾਂ ਦਿੱਤੇ ਗਏ ਨੇ। ਤਾਂ सर, ऐसे ग्राउंड ludhiana में मिले हैं, ये नॉर्थ इंडिया का शायद दूसरा प्रोजेक्ट है, पंजाब का पहला प्रोजेक्ट है ऐसा, तो कैसा लग रहा है आप यहाँ पे खेलने आते हैं?
बहुत अच्छा लग रहा है जी, बहुत अच्छा यहाँ पे एटमोसफेयर है खेलने के, बहुत मज़ा आता है, सारे दोस्त इकट्ठे होते हैं तो।
तो FLY OVER के नीचे आप खेल रहे हो तो कैसा लगता है जैसे?
ये FLY OVER के नीचे का एक ही एडवांटेज है, मेरे को लगता है धूप नहीं आती यहाँ पे, बंदा कम थकेगा, साथ में क्रॉस वेंटिलेशन अच्छी है, तो बढ़िया है, मज़ा आता है।
तो आसपास जैसे लोग निकलते हैं तो अच्छा लगता है कुछ?
हाँ, ऐसे तो ऐसे कुछ नहीं है, हमको तो खेलने से मतलब है। इन्होंने कोर्ट बना के दिया है, बहुत बड़ी अचीवमेंट है ludhiana के लिए।
डिस्टर्बेंस तो नहीं मिलती कुछ खास?
नहीं, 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 ये डिस्टर्बेंस वाली बात तो नहीं है।
तो जैसे लाइटिंग का ही प्रबंध किया गया है, जब मर्जी आप आकर खेल सकते हो।
हाँ जी, ये बहुत बड़ा प्लस पॉइंट है कि हमको रात को भी खेलने का मौका मिलता है और कहीं यहाँ पे ludhiana में मेरे को तो नहीं लगता कि है रात को खेलने का प्रबंध।
तो मैच मुच आप लगाते हो यहाँ पर फिर आकर?
नहीं, आज तो पहली बार आए हैं जी, देखने आए हैं कैसा लगता है खेल के, मज़ा आ रहा है।
कैसा लग रहा है आपको पहले दिन में, कैसा लग रहा है?
बढ़िया है एटमोसफेयर। अभी आपको वही सब बताया कि अच्छा मज़ा आ रहा है सब दोस्तों के साथ खेल के, हवा अच्छी आ रही है, थकावट कम हो रही है यहाँ पे, धूप नहीं है तो।
जैसे मैदान होते हैं ये खेलने के लिए, आसपास घास होता है, तो यहाँ पे ये पत्थर है, ऐसा कैसा लग रहा है कि अजीब सा नहीं लग रहा है कि खेलने में कुछ?
नहीं, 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 वैसे आधे से ज़्यादा कोई ludhiana में तो है ही कॉन्क्रीट की ही है, तो I think ये बेटर देन those है, बाकी से बेटर है।
ਬਿਲਕੁਲ। ਤੇ ਤਸਵੀਰਾਂ ਜਿਹੜੀਆਂ ਵਾ ludhiana ਦੀਆਂ, ਸਮਾਰਟ ਸਿਟੀ ludhiana ਨੂੰ ਦਰਜਾ ਦਿੱਤਾ ਗਿਆ ਵਾ। ਤਾਂ ਇੱਕ ਵਾਰ ਤੁਸੀਂ ਤਸਵੀਰਾਂ ਫਿਰ ਦੇਖੋਗੇ, ਇਹ ਬਾਸਕਟਬਾਲ ਦਾ ਗਰਾਊਂਡ, ਤਾਂ ਦੂਰ ਤੱਕ ਤੁਸੀਂ ਤਸਵੀਰਾਂ ਦੇਖੋਗੇ। ਪਿੱਲਰ ਵੀ ਜਿਹੜੇ ਨੇ ਨਗਰ ਨਿਗਮ ਵੱਲੋਂ ਵਿਸ਼ੇਸ਼ ਉਪਰਾਲਾ ਕਰਕੇ ਜਿਹੜੇ ਕਵਰ ਕੀਤੇ ਗਏ ਨੇ, ਇਹਨਾਂ ਤੇ ਖੂਬਸੂਰਤ ਜਿਹੜੇ ਨੇ ਪੌਦੇ ਲਗਾਏ ਗਏ ਨੇ ਪਿੱਲਰਾਂ ਦੇ ਉੱਤੇ, ਤਾਂ ਕਿ ਹਵਾ ਜਿਹੜੀ ਆ ਉਹ ਤਾਜ਼ਾ ਮਿਲ ਸਕੇ। ਆਸ-ਪਾਸ ਜਿਹੜੀ ਆਬਾਦੀ ਆ, ਜਿਵੇਂ ਸਟੂਡੈਂਟ ਕਹਿ ਰਹੇ ਨੇ ਕਿ ਗਰਾਊਂਡ ਨੇੜੇ ਨਹੀਂ ਹੈਗਾ, ਦੂਰ ਜਾ ਕੇ ਖੇਡਣਾ ਪੈਂਦਾ, ਤਾਂ ਇਸ ਕਰਕੇ ਇੱਥੇ ਹੀ ਜਿਹੜਾ ਵਾ ਖੇਲਣ ਲਈ ਪਹੁੰਚਦੇ ਨੇ। ਤਾਂ ਪਹਿਲਾ ਦਿਨ ਆ, ਚੰਗਾ ਉਪਰਾਲਾ ਜਿਹੜਾ ਵਾ ਇਹਨਾਂ ਵਿਦਿਆਰਥੀਆਂ ਨੂੰ ਲੱਗ ਰਿਹਾ ਵਾ, ਇਹਨਾਂ ਸਟੂਡੈਂਟ ਨੂੰ ਲੱਗ ਰਿਹਾ ਵਾ, ਇਹਨਾਂ ਖਿਡਾਰੀਆਂ ਨੂੰ ਲੱਗ ਰਿਹਾ, ਕਿਉਂਕਿ ਪਹਿਲੀ ਵਾਰੀ ਇਸ ਗਰਾਊਂਡ ਦੇ ਵਿੱਚ ਖੇਡਣ ਆਏ ਨੇ। ਉਹ ਕਹਿ ਰਹੇ ਨੇ ਕਿ ਇਹ ਉਪਰਾਲਾ ਜਿਹੜਾ ਚੰਗਾ ਵਾ। 24 ਘੰਟੇ ਖੇਲਣ ਦੇ ਲਈ ਵੀ ਬੰਦੋਬਸਤ ਕੀਤੇ ਗਏ ਨੇ, ਲਾਈਟਿੰਗ ਦਾ ਪ੍ਰਬੰਧ ਕੀਤਾ ਗਿਆ ਵਾ, ਬਾਰਿਸ਼ ਤੋਂ ਵੀ ਬਚਾਅ ਰਹੇਗਾ, ਕਿਉਂਕਿ ਉੱਪਰ ਹਾਈਵੇ ਜਿਹੜਾ ਪੁਲ ਇੱਕ ਨਿਕਲਦਾ, ਬ੍ਰਿਜ ਨਿਕਲਦਾ ਵਾ, ਇਹ ਬ੍ਰਿਜ ਦੇ ਨੀਚੇ ਹੀ ਜਿਹੜੇ ਆ ਖਾਸ ਜਿਹੜੇ ਨੇ ਇਸ ਤਰ੍ਹਾਂ ਦੇ ਚਾਰ ਪਲੇ ਗਰਾਊਂਡ ਜਿਹੜੇ ਨੇ ਬਣਾਏ ਗਏ ਨੇ। ਤਾਂ ਇਸ ਤਰ੍ਹਾਂ ਦਾ ਇੱਕ ਬਾਸਕਟਬਾਲ ਦਾ, ਇਸ ਤੋਂ ਇਲਾਵਾ ਦੋ ਜਿਹੜੇ ਤਿੰਨ ਜਿਹੜੇ ਨੇ ਉਹ ਬੈਡਮਿੰਟਨ ਦੇ ਜਿਹੜੇ ਗਰਾਊਂਡ ਜਿਹੜੇ ਨੇ ਉਹ ਬਣਾਏ ਗਏ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦ, jagbani ਟੀਵੀ, ludhiana.